ਤੇਈ ਸਤੰਬਰ ਅਠਾਰਾਂ ਸੌ ਪੰਤਾਲੀ ਤੱਕ ਸਾਰੀ ਸਥਿਤੀ ਮਹਾਰਾਣੀ ਦੇ ਹੱਥ ਵਿੱਚ ਆ ਗਈ ਸੀ। ਉਸ ਨੇ ਹਕੂਮਤ ਨੂੰ ਆਪਣੇ ਹੱਥ ਵਿੱਚ ਲੈ ਲਿਆ ਅਤੇ ਤਿੰਨ ਵਜ਼ੀਰ ਆਪਣੀ ਸਲਾਹ ਲਈ ਨਿਯੁਕਤ ਕਰ ਲਏ। ਇਹ ਵਜ਼ੀਰ ਸਨ ਭਾਈ ਰਾਮ ਸਿੰਘ, ਦੀਵਾਨ ਦੀਨਾਨਾਥ ਅਤੇ ਰਾਜਾ Lal Singh. ਤੇਈ ਸਤੰਬਰ ਤੋਂ ਲੈ ਕੇ ਸੋਲਾਂ ਨਵੰਬਰ ਤੱਕ ਮਹਾਰਾਣੀ ਨੇ ਕਿਸੇ ਨੂੰ ਵੀ ਪ੍ਰਧਾਨ ਵਜ਼ੀਰ ਦੇ ਤੌਰ 'ਤੇ ਨਿਯੁਕਤ ਨਹੀਂ ਸੀ ਕੀਤਾ। ਉਹ ਇਸ ਤਲਾਸ਼ ਵਿੱਚ ਸੀ ਕਿ ਕੋਈ ਯੋਗ ਸਰਦਾਰ ਆ ਕੇ ਇਸ ਜ਼ਿੰਮੇਵਾਰੀ ਨੂੰ ਸੰਭਾਲੇ, ਪਰ ਕੋਈ ਵੀ ਯੋਗ ਸਰਦਾਰ ਆਪਣੀਆਂ ਸੇਵਾਵਾਂ ਲੈ ਕੇ ਹਾਜ਼ਰ ਨਾ ਹੋਇਆ। ਅਖੀਰ ਦਰਬਾਰ ਦੇ ਅਧਿਕਾਰੀਆਂ ਨੇ ਮਹਾਰਾਣੀ ਨੂੰ ਅਧਿਕਾਰ ਦਿੱਤਾ ਕਿ ਉਹ ਰਾਜਾ Lal Singh ਨੂੰ ਪ੍ਰਧਾਨ ਵਜ਼ੀਰ ਬਣਾ ਦੇਵੇ, ਉਹ ਸਾਰੇ ਉਸ ਦਾ ਹੁਕਮ ਮੰਨਣਗੇ। ਸਰਦਾਰ ਚਤਰ ਸਿੰਘ ਅਟਾਰੀ ਵਾਲਾ ਵੀ ਇਸੇ ਗੱਲ ਨਾਲ ਸਹਿਮਤ ਸੀ। ਮਹਾਰਾਣੀ ਨੇ ਫੌਜੀ ਪੰਚਾਂ ਕੋਲੋਂ ਰਾਜਾ Lal Singh ਦੇ ਨਾਂ ਦੀ ਮਨਜ਼ੂਰੀ ਲੈ ਲਈ। ਫੌਜੀ ਪੰਚਾਂ ਨੇ ਮਨਜ਼ੂਰੀ ਦੇ ਦਿੱਤੀ। ਅੱਠ ਨਵੰਬਰ ਅਠਾਰਾਂ ਸੌ ਪੰਤਾਲੀ ਨੂੰ ਲਾਹੌਰ ਦਰਬਾਰ ਦਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ। ਇਸ ਇਜਲਾਸ ਵਿੱਚ ਸਾਰੇ ਸੀਨੀਅਰ ਅਤੇ ਜੂਨੀਅਰ ਅਧਿਕਾਰੀ ਸ਼ਾਮਲ ਹੋਏ। ਰਾਜਾ Lal Singh ਨੂੰ ਰਾਜਗੀ ਦਾ ਖਿਤਾਬ ਦੇ ਕੇ ਪ੍ਰਧਾਨ ਵਜ਼ੀਰ ਐਲਾਨਿਆ ਗਿਆ। ਸਭ ਅਧਿਕਾਰੀਆਂ ਨੇ ਦਰਬਾਰ ਦੀ ਮਰਿਆਦਾ ਅਨੁਸਾਰ ਰਾਜਾ Lal Singh ਨੂੰ ਨਜ਼ਰਾਨੇ ਪੇਸ਼ ਕੀਤੇ। ਇੱਥੋਂ ਤੱਕ ਸਭ ਕੁਝ ਠੀਕ ਚੱਲਦਾ ਰਿਹਾ ਸੀ। ਦੂਜਾ ਖਾਲੀ ਅਹੁਦਾ ਸੀ ਸੈਨਾਪਤੀ ਦਾ। ਅਸਲ ਵਿੱਚ ਮਹਾਰਾਜਾ Sher Singh ਦੇ ਕਤਲ ਪਿੱਛੋਂ ਲਾਹੌਰ ਵਿਚਲੀ ਤਾਇਨਾਤ ਸੈਨਾ ਬਿਨਾਂ ਕਿਸੇ ਸੈਨਾਪਤੀ ਦੇ ਹੀ ਚੱਲਦੀ ਆ ਰਹੀ ਸੀ। ਸਿੱਖ ਜਾਂ ਡੋਗਰਾ ਰੈਜੀਮੈਂਟਾਂ ਆਪੋ ਆਪਣੇ ਕਮਾਂਡਰਾਂ ਹੇਠ ਹੀ ਕੰਮ ਕਰਦੀਆਂ ਰਹੀਆਂ ਸਨ ਅਤੇ ਇੱਕ ਰੈਜੀਮੈਂਟ ਦਾ ਦੂਜੀ ਨਾਲ ਕੋਈ ਤਾਲਮੇਲ ਨਹੀਂ ਸੀ। ਜਦੋਂ ਵੀ ਕਦੇ ਦੋ ਚਾਰ ਰੈਜੀਮੈਂਟਾਂ ਦੇ ਕਮਾਂਡਰ ਇਕੱਠੇ ਹੋ ਕੇ ਹਮਲਾ ਕਰਨਾ ਚਾਹੁੰਦੇ ਤਾਂ ਉਹੀ ਸਾਰੀ ਸਥਿਤੀ ਨੂੰ ਆਪਣੇ ਹੱਥ ਵਿੱਚ ਕਰ ਲੈਂਦੇ ਸਨ। ਕੁਝ ਸਮਾਂ ਪਾ ਕੇ ਜਦੋਂ ਕੋਈ ਹੋਰ ਧਿਰ ਦੋ ਜਾਂ ਚਾਰ ਰੈਜੀਮੈਂਟਾਂ ਇਕੱਠੀਆਂ ਕਰ ਲੈਂਦੀ ਤਾਂ ਉਹ ਪਹਿਲੀ ਸਥਿਤੀ ਨੂੰ ਬਦਲ ਕੇ ਆਪਣਾ ਕਬਜ਼ਾ ਕਰ ਲੈਂਦੀ ਸੀ। ਲਗਾਤਾਰ ਸਾਰਾ ਸਮਾਂ ਇਸੇ ਤਰ੍ਹਾਂ ਹੀ ਹੁੰਦਾ ਜਾ ਰਿਹਾ ਸੀ। ਮਹਾਰਾਣੀ ਨੇ ਸੈਨਾਪਤੀ ਦੀ ਨਿਯੁਕਤੀ ਕਰਨੀ ਚਾਹੀ ਤਾਂ ਕਿ ਫੌਜ ਨੂੰ ਕਾਬੂ ਵਿੱਚ ਕੀਤਾ ਜਾ ਸਕੇ। ਸੈਨਾਪਤੀ ਲਈ ਵੀ ਮਹਾਰਾਣੀ ਨੇ ਯੋਗ ਸਰਦਾਰਾਂ ਨੂੰ ਸੁਨੇਹੇ ਭੇਜੇ, ਪਰ ਕੋਈ ਵੀ ਸਰਦਾਰ ਇਸ ਬੇਮੁਹਾਰ ਹੋਈ ਸੈਨਾ ਦਾ ਸੈਨਾਪਤੀ ਬਣਨ ਲਈ ਤਿਆਰ ਨਹੀਂ ਸੀ ਹੋਇਆ। ਨਿਰਸੰਦੇਹ ਫੌਜ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਸੈਨਾਪਤੀ ਬਣਾਉਣ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੀ ਸੀ, ਪਰ ਅਟਾਰੀ ਵਾਲਾ ਸਰਦਾਰ ਇਸ ਗੱਲ ਤੇ ਅੜਿਆ ਬੈਠਾ ਸੀ ਕਿ ਉਹ ਅੰਗਰੇਜ਼ਾਂ ਉੱਤੇ ਹਮਲਾ ਨਹੀਂ ਕਰੇਗਾ।
ਜਦੋਂ ਕਿ ਫੌਜ ਦਾ ਨਾਅਰਾ ਹੀ ਇਹ ਸੀ ਕਿ ਕੋਈ ਉਹਨਾਂ ਦਾ ਆ ਕੇ ਸੈਨਾਪਤੀ ਬਣੇ। ਉਸ ਸਮੇਂ ਕੋਈ ਵੀ ਸੂਝ ਸਿਆਣਪ ਵਾਲਾ ਸਰਦਾਰ ਇਹ ਕੰਮ ਨਹੀਂ ਕਰ ਸਕਦਾ ਸੀ। ਫੌਜ ਸਾਹਮਣੇ ਸਿਰਫ ਲੁੱਟ ਦੀਆਂ ਹੀ ਗੱਲਾਂ ਸਨ। ਉਹ ਆਪਣੇ ਪਰਿਵਾਰਾਂ ਵਿੱਚ, ਆਪਣੇ ਘਰਾਂ ਵਿੱਚ ਜਾਂ ਆਪਣੇ ਸਕੇ ਸੰਬੰਧੀਆਂ ਵਿੱਚ ਸਿਰਫ ਹਿੰਦੁਸਤਾਨ ਨੂੰ ਲੁੱਟਣ ਦੀਆਂ ਗੱਲਾਂ ਕਰਦੇ ਸਨ। ਜਿਹੜਾ ਵੀ ਕੋਈ ਆਦਮੀ ਇਸ ਦੇ ਉਲਟ ਬੋਲਦਾ ਸੀ, ਉਸ ਨੂੰ ਕੁੱਟ ਕੇ ਭਜਾ ਦਿੱਤਾ ਜਾਂਦਾ ਸੀ। ਕਿਸੇ ਵੀ ਸਰਦਾਰ ਵੱਲੋਂ ਫੌਜ ਦੀ ਅੰਗਰੇਜ਼ਾਂ ਉੱਪਰ ਹਮਲਾ ਕਰਨ ਦੀ ਨੀਤੀ ਨੂੰ ਨਾ ਮੰਨਣ ਕਾਰਨ ਸੈਨਾਪਤੀ ਦਾ ਅਹੁਦਾ ਅਖੀਰ ਰਾਜਾ Lal Singh ਨੇ ਆਪਣੇ ਵਿਸ਼ਵਾਸ ਪਾਤਰ ਆਦਮੀ ਸਰਦਾਰ ਤੇਜਾ ਸਿੰਘ ਨੂੰ ਦੇ ਦਿੱਤਾ। ਸ਼ਾਇਦ ਰਾਜਾ Lal Singh ਨੂੰ ਇਹ ਉਮੀਦ ਸੀ ਕਿ ਸੈਨਾਪਤੀ ਦੇ ਸਹਿਯੋਗ ਨਾਲ ਉਹ ਇੱਕ ਚੰਗੀ ਟੀਮ ਬਣਾ ਕੇ ਰਾਜ ਪ੍ਰਬੰਧ ਨੂੰ ਠੀਕ ਕਰ ਲੈਣਗੇ, ਪਰ ਕਿਉਂਕਿ ਮਹਾਰਾਣੀ ਅਤੇ Lal Singh ਵਾਂਗ ਅਤੇ ਹੋਰ ਸਰਦਾਰਾਂ ਵਾਂਗ ਸਰਦਾਰ ਤੇਜਾ ਸਿੰਘ ਵੀ ਅੰਗਰੇਜ਼ਾਂ ਉੱਪਰ ਹਮਲਾ ਕਰਨ ਨੂੰ ਤਿਆਰ ਨਹੀਂ ਸੀ, ਇਸ ਲਈ ਫੌਜ ਨੇ ਤੇਜਾ ਸਿੰਘ ਨੂੰ ਸੈਨਾਪਤੀ ਹੀ ਨਾ ਮੰਨਿਆ। ਸੈਨਾਪਤੀ ਬਾਰੇ ਇਤਨੀ ਸਮੱਸਿਆ ਨਹੀਂ ਸੀ ਯੋਗ ਵਿਅਕਤੀ ਦੇ ਲੱਭਣ ਦੀ। ਸਮੱਸਿਆ ਤਾਂ ਇਹ ਸੀ ਕਿ ਕੋਈ ਵੀ ਯੋਗ ਵਿਅਕਤੀ ਫੌਜ ਦੀ ਗੱਲ ਮੰਨ ਕੇ ਅੰਗਰੇਜ਼ਾਂ ਉੱਪਰ ਹਮਲਾ ਕਰਨ ਨੂੰ ਤਿਆਰ ਨਹੀਂ ਸੀ। ਮਹਾਰਾਣੀ ਪਾਸ ਸਰਦਾਰ ਚਤਰ ਸਿੰਘ ਅਟਾਰੀ ਵਾਲਾ ਸੀ ਅਤੇ ਉਸ ਦਾ ਪੁੱਤਰ Sher Singh ਅਟਾਰੀ ਵਾਲਾ ਸੀ। ਫੌਜ ਇਹਨਾਂ ਨੂੰ ਪ੍ਰਵਾਨ ਵੀ ਕਰਦੀ ਸੀ, ਪਰ ਮੁਸੀਬਤ ਤਾਂ ਇਹ ਸੀ ਕਿ ਇਹ ਸਰਦਾਰ ਆਪਣੇ ਦਿਲ ਦੀ ਕੱਢ ਕੇ ਬਾਹਰ ਮਾਰਦੇ ਸਨ, ਡਿਪਲੋਮੈਸੀ ਤੋਂ ਭੋਰਾ ਵੀ ਕੰਮ ਨਹੀਂ ਸਨ ਲੈਂਦੇ। ਇਹ ਸਰਦਾਰ ਸਰੇਆਮ ਖੁੱਲ੍ਹੇ ਤੌਰ 'ਤੇ ਅੰਗਰੇਜ਼ਾਂ ਨਾਲ ਜੰਗ ਕਰਨ ਦਾ ਵਿਰੋਧ ਕਰਦੇ ਸਨ। ਜੇਕਰ ਇਹ ਸਰਦਾਰ ਕੁਝ ਲਾਰਾ ਲੱਪਾ ਲਾ ਕੇ ਫੌਜ ਦੀ ਇੱਕ ਵਾਰ ਕਮਾਂਡ ਸੰਭਾਲ ਲੈਂਦੇ ਤੇ ਪਿੱਛੋਂ ਕੁਝ ਸਮਝਾ ਬੁਝਾ ਕੇ ਫੌਜਾਂ ਨੂੰ ਇਸ ਖਿਆਲ ਤੋਂ ਰੋਕਦੇ ਤਾਂ ਕੁਝ ਹੱਦ ਤੱਕ ਫੌਜਾਂ 'ਤੇ ਕੰਟਰੋਲ ਕਰਨ ਦੀ ਗੱਲ ਸੌਖੀ ਹੋ ਜਾਂਦੀ। ਪੁਲਾਂ ਹੇਠ ਦੀ ਪਾਣੀ ਲੰਘ ਚੁੱਕਿਆ ਸੀ, ਇਸ ਕਰਕੇ ਉਕਤ ਸਰਦਾਰ ਵੀ ਬੇਵੱਸ ਸਨ। ਇਹ ਗੱਲ ਇਸ ਤੱਥ ਤੋਂ ਵੀ ਸਾਬਤ ਹੁੰਦੀ ਹੈ ਕਿ ਤੇਜਾ ਸਿੰਘ ਅੱਠ ਨਵੰਬਰ ਨੂੰ ਰਾਜਾ Lal Singh ਦੀ ਤਾਜਪੋਸ਼ੀ ਦੇ ਸਮੇਂ ਸੈਨਾਪਤੀ ਬਣਿਆ ਸੀ, ਪਰ ਦਸ ਦਿਨ ਬਾਅਦ ਸਤਾਰਾਂ ਜਾਂ ਅਠਾਰਾਂ ਨਵੰਬਰ ਨੂੰ ਫੌਜ ਸਤਲੁਜ ਪਾਰ ਕਰ ਗਈ। ਤੇਜਾ ਸਿੰਘ ਨੇ ਤਾਂ ਅਜੇ ਫੌਜ ਨੂੰ ਦੇਖਿਆ ਵੀ ਨਹੀਂ ਸੀ। ਅਜੇ ਉਸ ਨੂੰ ਇਸ ਗੱਲ ਦਾ ਵੀ ਗਿਆਨ ਨਹੀਂ ਸੀ ਹੋਇਆ ਕਿ ਕਿੰਨੀ ਫੌਜ ਕਿੱਥੇ ਹੈ ਅਤੇ ਕਿਸ ਪਾਸ ਕਿਸ ਤਰ੍ਹਾਂ ਦੇ ਹਥਿਆਰ ਹਨ, ਕਿਸ ਤਰ੍ਹਾਂ ਦੇ ਨਹੀਂ। ਫੌਜ ਅੰਗਰੇਜ਼ਾਂ ਉੱਪਰ ਹਮਲਾ ਕਰਨ ਵਾਸਤੇ ਸਤਲੁਜ ਪਾਰ ਕਰ ਚੁੱਕੀ ਸੀ। ਫੌਜ ਨੂੰ ਆਪਣਾ ਸੈਨਾਪਤੀ ਮਨਜ਼ੂਰ ਨਹੀਂ ਸੀ। ਸੈਨਾਪਤੀ ਨੂੰ ਫੌਜ ਉੱਪਰ ਵਿਸ਼ਵਾਸ ਨਹੀਂ ਸੀ ਅਤੇ ਨਾ ਹੀ ਉਸ ਨੂੰ ਆਪਣੀ ਫੌਜ ਬਾਰੇ ਪੂਰਾ ਗਿਆਨ ਸੀ।
ਸਰਕਾਰ ਲੜਾਈ ਲੜਨਾ ਨਹੀਂ ਚਾਹੁੰਦੀ ਸੀ। ਅਜਿਹੀ ਹਾਲਤ ਵਿੱਚ ਫੌਜ ਆਪਣੇ ਇੱਕ ਅਤੀ ਤਾਕਤਵਰ ਦੁਸ਼ਮਣ ਤੇ ਹਮਲਾ ਕਰੇ, ਕੀ ਇਸ ਨੂੰ ਕੋਈ ਸਮਝਦਾਰ ਵਿਅਕਤੀ ਜਿੱਤ ਦੀ ਉਮੀਦ ਵਿੱਚ ਬਦਲ ਸਕਦਾ ਸੀ? ਕੀ ਅਜਿਹੀ ਸਥਿਤੀ ਵਿੱਚ ਕੋਈ ਇਹ ਉਮੀਦ ਕਰ ਸਕਦਾ ਸੀ ਕਿ ਫੌਜ ਜਿੱਤ ਕੇ ਵਾਪਸ ਆਵੇਗੀ? Maharani Jind Kaur ਬੇਵੱਸ ਸੀ। ਸਾਰਾ ਦਰਬਾਰ ਬੇਵਸੀ ਦੀ ਹਾਲਤ ਵਿੱਚ ਮਹਾਰਾਣੀ ਵੱਲ ਵੇਖ ਰਿਹਾ ਸੀ। ਤੇਈ ਨਵੰਬਰ ਨੂੰ ਰਾਜਾ Lal Singh, ਸਰਦਾਰ ਤੇਜਾ ਸਿੰਘ ਮਹਾਰਾਣੀ ਪਾਸ ਆਏ ਅਤੇ ਦੱਸਿਆ ਕਿ ਫੌਜਾਂ ਸਤਲੁਜ ਪਾਰ ਕਰ ਗਈਆਂ ਹਨ, ਹੁਣ ਕੀ ਕੀਤਾ ਜਾਵੇ? ਮਹਾਰਾਣੀ ਨੇ ਜਵਾਬ ਦਿੱਤਾ ਕਿ ਉਹ ਜੋ ਵੀ ਠੀਕ ਸਮਝਣ ਉਹ ਕਰਨ। ਸਾਰੀ ਸਥਿਤੀ ਤਿੰਨਾਂ ਦੇ ਹੱਥਾਂ ਵਿੱਚੋਂ ਬਾਹਰ ਨਿਕਲ ਗਈ ਸੀ। ਰਾਜਾ Lal Singh ਨੂੰ ਤੇਜਾ ਸਿੰਘ ਨੇ ਸਲਾਹ ਦਿੱਤੀ ਕਿ ਜੇਕਰ ਉਹਨਾਂ ਨੇ ਫੌਜ ਨਾਲ ਰਲਣ ਵਿੱਚ ਹੋਰ ਦੇਰ ਕੀਤੀ ਤਾਂ ਹੋ ਸਕਦਾ ਹੈ ਕਿ ਫੌਜ ਉਹਨਾਂ ਨੂੰ ਹੀ ਘੇਰ ਲਵੇ। ਰਾਜਾ Lal Singh ਨੇ ਕਿਹਾ ਕਿ ਉਹ ਤਾਂ ਸਿਰਫ ਜੋਤਸ਼ੀਆਂ ਤੋਂ ਸਮਾਂ ਕਢਵਾ ਕੇ ਹੀ ਫੌਜ ਵਿੱਚ ਜਾਵੇਗਾ। ਜੋਤਸ਼ੀਆਂ ਨੇ ਤੇਜਾ ਸਿੰਘ ਲਈ ਤਾਂ ਸ਼ੁਭ ਸ਼ਗਨ ਦੱਸ ਦਿੱਤਾ ਸੀ, ਪਰ Lal Singh ਨੂੰ ਇੱਕ ਰਾਤ ਹੋਰ ਦੇਰ ਕਰਨ ਲਈ ਕਿਹਾ। ਰਾਤ ਦੇ ਗਿਆਰਾਂ ਵਜੇ Lal Singh ਦਰਬਾਰ ਦੇ ਇੱਕ ਸੀਨੀਅਰ ਮੈਂਬਰ ਭਾਈ ਰਾਮ ਸਿੰਘ ਦੀ ਹਵੇਲੀ ਵਿੱਚ ਗਿਆ ਅਤੇ ਉਸ ਤੋਂ ਸਲਾਹ ਲਈ। ਭਾਈ ਰਾਮ ਸਿੰਘ ਨੇ ਸਲਾਹ ਦਿੱਤੀ ਕਿ ਉਹ ਜਾਂ ਤਾਂ ਇੱਕਦਮ ਲੜਾਈ ਰੁਕਵਾ ਦੇਵੇ, ਨਹੀਂ ਤਾਂ ਘੱਟੋ ਘੱਟ ਚਾਰ ਦਿਨ ਹੋਰ ਲੇਟ ਕਰ ਦੇਵੇ। Lal Singh ਨੇ ਉਸ ਨੂੰ ਕਿਹਾ ਕਿ ਸਭ ਕੁਝ ਉਸ ਦੇ ਹੁਕਮ ਤੋਂ ਬਿਨਾਂ ਹੀ ਹੋ ਰਿਹਾ ਹੈ। ਅਖੀਰ ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਜੰਗ ਹੋਈ। ਇਸ ਜੰਗ ਨੂੰ ਹਿੰਦ Punjab ਦੀ ਜੰਗ ਵੀ ਕਿਹਾ ਜਾ ਸਕਦਾ ਹੈ। ਇੱਕ ਪਾਸੇ ਦੁਨੀਆ ਦੀ ਸਭ ਤੋਂ ਤਾਕਤਵਰ ਅਤੇ ਰਾਜਨੀਤਿਕ ਤੌਰ ਤੇ ਅਤੀ ਮਾਹਿਰ ਕੌਮ ਅੰਗਰੇਜ਼ ਸਨ ਅਤੇ ਦੂਜੇ ਪਾਸੇ ਬੇਮੁਹਾਰ ਹੋਈ ਖਾਲਸਾ ਫੌਜ, ਜਿਸ ਦੇ ਨਾਲ ਨਾ ਉਸ ਦਾ ਸੈਨਾਪਤੀ ਸੀ, ਨਾ ਹੀ ਉਸ ਦੀ ਸਰਕਾਰ ਸੀ ਅਤੇ ਨਾ ਹੀ ਕੋਈ ਪਿੱਛੇ ਸਪਲਾਈ ਲਾਈਨ ਸੀ। ਜਿਹੜੀਆਂ ਗੱਦਾਰੀ ਦੀਆਂ ਗੱਲਾਂ Lal Singh ਅਤੇ ਤੇਜਾ ਸਿੰਘ ਨਾਲ ਜੁੜੀਆਂ ਹੋਈਆਂ ਹਨ, ਜਾਂ ਜਿਸ ਤਰ੍ਹਾਂ ਵੀ ਰੋਲ ਉਹਨਾਂ ਨੇ ਲੜਾਈਆਂ ਦੌਰਾਨ ਅਦਾ ਕੀਤਾ ਸੀ, ਸਭ ਕੁਝ ਇਹਨਾਂ ਹਾਲਾਤਾਂ ਵਿੱਚ ਦੇਖ ਕੇ ਰੱਖਿਆ ਜਾਣਾ ਚਾਹੀਦਾ ਹੈ। ਅਠਾਰਾਂ ਦਸੰਬਰ ਨੂੰ ਮੁੱਦਕੀ ਦੀ ਲੜਾਈ ਹੋਈ, ਖਾਲਸਾ ਫੌਜ ਹਾਰ ਗਈ। ਇੱਕੀ ਦਸੰਬਰ ਨੂੰ ਫਿਰੋਜ਼ ਸ਼ਹਿਰ ਦੀ ਲੜਾਈ ਹੋਈ, ਖਾਲਸਾ ਫੌਜ ਹਾਰ ਗਈ। ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਬੱਦੋਵਾਲ ਦੀ ਲੜਾਈ ਹੋਈ। ਇਸ ਵਿੱਚ ਕੁਝ ਮੂੰਹ ਰੱਖਣ ਜੋਗੀ ਜਿੱਤ ਹੋਈ, ਪਰ ਛੇਤੀ ਹੀ ਅਠਾਈ ਜਨਵਰੀ ਨੂੰ ਆਲੀਵਾਲ ਵਿਖੇ ਹੋਈ ਲੜਾਈ ਨੇ ਇਸ ਨੂੰ ਸਿੱਖ ਫੌਜ ਦੀ ਜ਼ਬਰਦਸਤ ਹਾਰ ਵਿੱਚ ਬਦਲ ਦਿੱਤਾ। ਇਹ ਹਾਰ ਦੀਆਂ ਖਬਰਾਂ ਰੋਜ਼ਾਨਾ Maharani Jind Kaur ਕੋਲ ਪਹੁੰਚਦੀਆਂ ਰਹੀਆਂ। ਉਹ ਸੋਚ ਵੀ ਨਹੀਂ ਸਕਦੀ ਸੀ ਕਿ ਇੰਨੇ ਦਬਦਬੇ ਅਤੇ ਜੋਸ਼ ਵਾਲੀ ਖਾਲਸਾ ਫੌਜ ਇੰਨੀ ਛੇਤੀ ਹਾਰ ਜਾਵੇਗੀ। ਖਾਲਸਾ ਫੌਜ ਦੀ ਹਾਰ ਨਾਲ ਉਸ ਦਾ ਸਭ ਕੁਝ ਹੀ ਖਤਮ ਹੋ ਜਾਣਾ ਸੀ। ਉਸ ਦੇ ਪੁੱਤਰ ਦਾ ਸਾਰਾ ਰਾਜ ਭਾਗ ਇਸ ਫੌਜ ਦੇ ਸਿਰ ਤੇ ਟਿਕਿਆ ਹੋਇਆ ਸੀ। ਉਸ ਨੇ ਇਹਨਾਂ ਹਾਰਾਂ ਨੂੰ ਬਦਲਣ ਲਈ ਸ਼ਾਮ ਸਿੰਘ ਅਟਾਰੀ ਵਾਲਾ ਅਤੇ ਰਾਜਾ ਗੁਲਾਬ ਸਿੰਘ ਨੂੰ ਇੱਕਦਮ ਲਾਹੌਰ ਪਹੁੰਚਣ ਦੇ ਹੁਕਮ ਦਿੱਤੇ। ਰਾਜਾ ਗੁਲਾਬ ਸਿੰਘ ਉਸ ਸਮੇਂ ਤੱਕ ਲਾਹੌਰ ਨਹੀਂ ਸੀ ਪਹੁੰਚਣਾ ਚਾਹੁੰਦਾ ਜਦੋਂ ਤੱਕ ਲੜਾਈ ਵਿੱਚ ਇੱਕ ਪਾਸਾ ਨਾ ਹੋ ਜਾਂਦਾ। ਇਸ ਕਰਕੇ ਉਹ ਸਮਾਂ ਟਾਲਦਾ ਰਿਹਾ ਅਤੇ ਲੜਾਈਆਂ ਤੇ ਪੂਰੀ ਨਿਗਾਹ ਰੱਖਦਾ ਰਿਹਾ। ਸ਼ਾਮ ਸਿੰਘ ਅਟਾਰੀ ਵਾਲਾ ਆਪਣੀ ਇੱਛਾ ਦੇ ਉਲਟ ਅਣਚਾਹੀ ਲੜਾਈ ਵਿੱਚ ਨਹੀਂ ਸੀ ਜਾਣਾ ਚਾਹੁੰਦਾ। ਮਹਾਰਾਣੀ ਉਸ ਨੂੰ ਘਰ ਬੈਠੇ ਨੂੰ ਹੀ ਫੌਜ ਦਾ ਸੈਨਾਪਤੀ ਨਿਯੁਕਤ ਕੀਤਾ ਅਤੇ ਆਖਰੀ ਹੁਕਮ ਭੇਜਿਆ, ਕਿਹਾ ਕਿ ਜੇਕਰ ਉਸਨੇ ਹਾਰਦੀ ਜਾ ਰਹੀ ਫੌਜ ਦੀ ਕਮਾਂਡ ਨਾ ਸੰਭਾਲੀ ਤਾਂ ਉਹ ਖੁਦ ਮੈਦਾਨ ਵਿੱਚ ਜਾਵੇਗੀ। ਤੇਜਾ ਸਿੰਘ ਨੂੰ ਉਸਨੇ ਸੈਨਾਪਤੀ ਦੇ ਅਹੁਦੇ ਤੋਂ ਹਟਾ ਦਿੱਤਾ, ਪਰ ਸਰਦਾਰ ਅਟਾਰੀ ਵਾਲੇ ਲਈ ਸਮਾਂ ਬਹੁਤ ਘੱਟ ਸੀ। ਜਦੋਂ ਉਹ ਸੈਨਾਪਤੀ ਦੀ ਨਿਯੁਕਤੀ ਲੈ ਕੇ ਖਾਲਸਾ ਫੌਜ ਕੋਲ ਪਹੁੰਚਿਆ ਤਾਂ ਖਾਲਸਾ ਫੌਜ ਥੱਕੀ ਟੁੱਟੀ ਅਤੇ ਤੋਪਖਾਨੇ ਤੋਂ ਬਿਨਾਂ ਸਭਰਾਉਂ ਦੇ ਖੇਤਾਂ ਵਿੱਚ ਖੜ੍ਹੀ ਸੀ। ਨਾ ਫੌਜਾਂ ਕੋਲ ਖਾਣ ਪੀਣ ਦੀ ਰਸਦ ਸੀ, ਨਾ ਹੀ ਉਹਨਾਂ ਨੂੰ ਆਪਣੇ ਸੈਨਾਪਤੀਆਂ ਜਾਂ ਪ੍ਰਧਾਨ ਮੰਤਰੀਆਂ ਬਾਰੇ ਕੁਝ ਪਤਾ ਸੀ ਕਿ ਉਹ ਕਿੱਥੇ ਹਨ। ਜਦੋਂ ਸਰਦਾਰ ਅਟਾਰੀ ਵਾਲਾ ਫੌਜ ਵਿਚਕਾਰ ਪਹੁੰਚਿਆ ਅਤੇ ਆਪ ਕਮਾਂਡ ਸੰਭਾਲ ਲੈਣ ਲਈ ਕਿਹਾ ਤਾਂ ਉਹ ਥੱਕੀਆਂ ਟੁੱਟੀਆਂ ਅਤੇ ਭੁੱਖਣ ਭਾਣੀਆਂ ਫੌਜਾਂ ਸਰਦਾਰ ਅਟਾਰੀ ਵਾਲੇ ਦੇ ਦੁਆਲੇ ਇਕੱਠੀਆਂ ਹੋ ਗਈਆਂ। ਸਰਦਾਰ ਨੇ ਫੌਜ ਨੂੰ ਵੰਗਾਰ ਕੇ ਕਿਹਾ ਕਿ ਜਿਸ ਨੇ ਉਸ ਦੀ ਕਮਾਂਡ ਹੇਠ ਲੜਨਾ ਹੈ ਉਹ ਵਾਪਸ ਜਾਣਾ ਭੁੱਲ ਜਾਵੇ, ਹੁਣ ਜੋ ਕੁਝ ਵੀ ਕੋਲ ਹੈ ਉਸੇ ਨਾਲ ਹੀ ਲੜਾਈ ਕੀਤੀ ਜਾਵੇ। ਦਸ ਫਰਵਰੀ ਨੂੰ ਲੜਾਈ ਸਭਰਾਉਂ ਦੇ ਖੇਤਾਂ ਵਿੱਚ ਹੋਈ। ਅੰਗਰੇਜ਼ੀ ਤੋਪਖਾਨੇ ਦੇ ਮੁਕਾਬਲੇ ਖਾਲਸਾ ਫੌਜ ਆਪਣੇ ਸੈਨਾਪਤੀ ਨੂੰ ਆਪਣੇ ਵਿਚਕਾਰ ਲੈ ਕੇ ਪੈਦਲ ਹੀ ਦੁਸ਼ਮਣ ਉੱਪਰ ਟੁੱਟ ਪਈ। ਜਿੰਨਾ ਚਿਰ ਤਲਵਾਰਾਂ ਅਤੇ ਬਰਛਿਆਂ ਨਾਲ ਇਹ ਫੌਜ ਲੜ ਸਕਦੀ ਸੀ, ਓਨਾ ਚਿਰ ਲੜਦੀ ਰਹੀ। ਜਦੋਂ ਤਲਵਾਰਾਂ ਅਤੇ ਬਰਛੇ ਹੀ ਚੱਲਣੋਂ ਹਟ ਗਏ ਤਾਂ ਆਪਣੇ ਸਰਦਾਰ ਦੇ ਸਰੀਰ ਦੀ ਰਾਖੀ ਕਰਦੀ ਹੋਈ ਉਸ ਦੀ ਲਾਸ਼ ਉੱਤੇ ਢਹਿ ਢੇਰੀ ਹੋ ਗਈ। ਜਦੋਂ ਅੰਗਰੇਜ਼ ਸੈਨਾਪਤੀ ਸਰਦਾਰ ਅਟਾਰੀ ਵਾਲਾ ਦੀ ਲਾਸ਼ ਲੈਣ ਲਈ ਕੋਲ ਪਹੁੰਚਿਆ ਤਾਂ ਉਹਨਾਂ ਨੇ ਲਾਸ਼ਾਂ ਦੇ ਇੱਕ ਢੇਰ ਕੋਲ ਆ ਕੇ ਕਿਹਾ ਸੀ ਕਿ ਇਸ ਢੇਰ ਵਿੱਚੋਂ ਸਰਦਾਰ ਦੀ ਲਾਸ਼ ਕੱਢੀ ਜਾਵੇ। ਉਹ ਦੂਰ ਖੜ੍ਹੇ ਸਰਦਾਰ ਨੂੰ ਅਤੇ ਸਿਪਾਹੀਆਂ ਨੂੰ ਲੜਦਿਆਂ ਦੇਖ ਰਹੇ ਸਨ। ਖਾਲਸੇ ਦੀ ਬੱਬਰ ਸ਼ੇਰ ਵਰਗੀ ਫੌਜ ਭੰਗ ਦੇ ਭਾਣੇ ਮਾਰੀ ਗਈ ਸੀ। ਦੁਖਾਂਤ ਤਾਂ ਇਸ ਗੱਲ ਦਾ ਹੈ ਕਿ ਲਾਹੌਰ ਦਰਬਾਰ ਦਾ ਨਮਕ ਖਾਣ ਵਾਲੀਆਂ ਡੋਗਰਾ, ਰਾਜਪੂਤ ਅਤੇ ਹੋਰ ਗੈਰ ਜੱਟ ਰੈਜੀਮੈਂਟਾਂ ਤਾਂ ਲੜਾਈ ਤੋਂ ਬਾਹਰ ਰਹੀਆਂ, ਪਰ ਲਾਹੌਰ ਬਾਦਸ਼ਾਹਤ ਦੀ ਆਪਣੇ ਆਪ ਨੂੰ ਮਾਲਕ ਸਮਝਣ ਵਾਲੀ ਖਾਲਸਾ ਫੌਜ ਲੜਾਈਆਂ ਵਿੱਚ ਤਬਾਹ ਹੋ ਚੁੱਕੀ ਸੀ।
ਇਸ ਦਾ ਕਿਸੇ ਨੂੰ ਕੀ ਦੋਸ਼ ਦਿੱਤਾ ਜਾਵੇ? ਫੌਜ ਤਾਂ ਮਰਨ ਵਾਲੀ ਮਰ ਗਈ, ਪਰ ਉਹ ਆਪਣੇ ਰਾਜੇ ਦਾ ਅਤੇ ਮਹਾਰਾਣੀ ਦਾ ਵੀ ਸਭ ਕੁਝ ਤਬਾਹ ਕਰ ਗਏ ਸੀ। ਸ਼ਾਹ ਮੁਹੰਮਦ ਨੇ ਇਸ ਬਾਰੇ ਢੁਕਵੀਆਂ ਲਾਈਨਾਂ ਲਿਖੀਆਂ ਹਨ। ਘਰੋਂ ਗਏ ਫਰੰਗੀ ਦੇ ਮਾਰਨੇ ਨੂੰ, ਬੇੜੇ ਤੋਪਾਂ ਦੇ ਸਭ ਖੁਹਾ ਆਏ। ਛੇੜ ਆਫਤਾਂ ਨੂੰ ਮਗਰ ਲਾਇਓ ਨੇ, ਸਗੋਂ ਆਪਣਾ ਆਪ ਗਵਾ ਆਏ। ਸੁਖੀ ਵਸਦਾ ਸ਼ਹਿਰ ਲਾਹੌਰ ਸਾਰਾ, ਸਗੋਂ ਕੁੰਜੀਆਂ ਹੱਥ ਫੜਾ ਆਏ। ਵੀਹ ਫਰਵਰੀ ਨੂੰ ਜੇਤੂ ਅੰਗਰੇਜ਼ ਅਧਿਕਾਰੀ ਮਾਲਕ ਬਣ ਕੇ ਲਾਹੌਰ ਵਿੱਚ ਦਾਖਲ ਹੋਏ। ਉਹਨਾਂ ਨੇ ਆਪਣੀ ਮਨਮਰਜ਼ੀ ਦੀਆਂ ਕੀਤੀਆਂ ਗਈਆਂ ਸੰਧੀਆਂ ਰਾਹੀਂ ਅੰਤਮ ਤੌਰ 'ਤੇ Punjab ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ। ਜੰਮੂ ਕਸ਼ਮੀਰ ਦਾ ਇਲਾਕਾ ਡੇਢ ਕਰੋੜ ਰੁਪਈਏ ਵਿੱਚ ਗੁਲਾਬ ਸਿੰਘ ਨੂੰ ਵੇਚ ਦਿੱਤਾ ਗਿਆ ਸੀ ਅਤੇ ਉਸ ਨੂੰ ਇਸ ਖੇਤਰ ਦਾ ਸੁਤੰਤਰ ਮਹਾਰਾਜਾ ਥਾਪ ਦਿੱਤਾ ਗਿਆ ਸੀ। ਜਲੰਧਰ ਦੁਆਬ, ਜੋ ਸਤਲੁਜ ਬਿਆਸ ਵਿਚਕਾਰਲਾ ਇਲਾਕਾ ਸੀ, ਤੋੜ ਕੇ ਬ੍ਰਿਟਿਸ਼ ਰਾਜ ਵਿੱਚ ਮਿਲਾ ਲਿਆ ਗਿਆ। ਬਾਕੀ ਰਹਿੰਦੇ ਰਾਜ ਵਿੱਚ Maharaja Dalip Singh ਨੂੰ ਮਹਾਰਾਜਾ ਮੰਨਿਆ ਗਿਆ। Maharani Jind Kaur ਨੂੰ ਉਸ ਦੀ ਨਿਗਰਾਨ ਬਣਾਇਆ ਗਿਆ। ਇੱਕ ਗਵਰਨਿੰਗ ਕੌਂਸਲ ਬਣਾਈ ਗਈ, ਜਿਸ ਦੇ ਮੈਂਬਰ ਸਨ ਰਾਜਾ Lal Singh, ਸਰਦਾਰ ਤੇਜਾ ਸਿੰਘ, ਭਾਈ ਰਾਮ ਸਿੰਘ, ਸਰਦਾਰ ਰਣਜੋਧ ਸਿੰਘ, ਫਕੀਰ ਨੂਰੁਦੀਨ ਅਤੇ ਦੀਵਾਨ ਦੀਨਾਨਾਥ ਆਦਿ। ਇਹਨਾਂ ਸਭ ਦੇ ਉੱਪਰ ਇੱਕ ਬ੍ਰਿਟਿਸ਼ ਅਧਿਕਾਰੀ ਦੀ ਨਿਯੁਕਤੀ ਕੀਤੀ ਗਈ, ਜਿਸ ਨੂੰ ਰੈਜ਼ੀਡੈਂਟ ਕਿਹਾ ਜਾਂਦਾ ਸੀ। ਦਰਬਾਰ ਦੀ ਕੋਈ ਵੀ ਕਾਰਵਾਈ ਇਸ ਰੈਜ਼ੀਡੈਂਟ ਦੀ ਮਨਜ਼ੂਰੀ ਤੋਂ ਬਿਨਾਂ ਪਾਸ ਨਹੀਂ ਸੀ ਹੋ ਸਕਦੀ। ਇਸ ਤਰ੍ਹਾਂ ਖਾਲਸਾ ਫੌਜ ਉੱਪਰ ਅੰਗਰੇਜ਼ਾਂ ਦੀ ਜਿੱਤ ਹੋਈ ਅਤੇ ਅੰਗਰੇਜ਼ਾਂ ਨੇ Punjab ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ।